ਹਾਂਜੀ, ਕੀ ਵਾਕਿਆ ਹੋਇਆ ਅੱਜ ਜੀ, ਤੇ ਆਪਣਾ ਨਾਮ ਦੱਸ ਕੇ, ਪਿੰਡ ਦੱਸ ਕੇ ਜੀ ਉਸ ਬਾਰੇ।
ਮੇਰਾ ਨਾਮ ਹਰਸਿਮਰਤ ਸਿੰਘ ਵੈਰੋਕੇ। ਅੱਜ ਸਵੇਰੇ ਤਿੰਨ ਵੱਜ ਕੇ ਤਰਵੰਜਾ ਕੁ ਮਿੰਟ ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਧਰੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿੱਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਅਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ ਅੱਠ ਨੌਂ ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ, ਕੁਝ ਕੰਧਾਂ ਨੂੰ ਵੱਜੀਆਂ, ਕੁਝ ਗੇਟ 'ਚ ਵੱਜੀਆਂ।
ਕੀ ਕਾਰਨ ਕੀ ਆ?
ਕਾਰਨ ਇਹ ਹੈ ਕਿ ਅੱਜ ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਹੈ, ਆਪਣਾ ਪਿੰਡ ਜੌੜੀਆਂ ਦੱਸਦਾ ਹੈ, ਪੰਜਾਹ ਲੱਖ ਦੀ ਫਿਰੌਤੀ ਮੰਗਣ ਨੂੰ ਮਤਲਬ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆਂ, ਕੰਮ ਕਾਰ ਵਾਲੇ ਬੰਦੇ ਆਂ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ? ਤੇ ਕਹਿੰਦਾ ਇਹ ਤੂੰ ਪੰਜਾਹ ਲੱਖ ਰੁਪਈਆ ਦੋ ਤਿੰਨਾਂ ਦਿਨਾਂ 'ਚ ਬਾਰਾਂ ਤਰੀਕ ਤੱਕ ਦੇ ਦੇ, ਨਹੀਂ ਤੇ ਤੈਨੂੰ ਮਾਰ ਦੇਣਾ ਹੈ। ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਉਹ ਆਈ ਜਾ ਰਹੀਆਂ ਨੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ।
ਠੀਕ ਹੈ।
ਹਾਂਜੀ।
ਕੀ ਪੁਲਿਸ ਨੇ ਧਿਆਨ ਦਿੱਤਾ?
ਅ, ਹਾਂਜੀ, ਪੁਲਿਸ ਨੇ ਐਫ ਆਈ ਆਰ ਤੇ ਦਰਜ ਕੀਤੀ ਹੈ ਦਸ ਤਰੀਕ ਤੇ। ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ, ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਸਲਾਖਾਂ ਦੇ ਪਿੱਛੇ ਦਵੇ, ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ। ਜੇ ਇਹ ਤੇ ਦਿਨ ਬਰ ਦਿਨ ਵਾਧਾ ਜਾ ਰਿਹਾ, ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ। ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋਲ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਫ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ।
ਮੈਂ ਪੁਲਿਸ ਨੇ ਸਿਕਿਉਰਿਟੀ ਦਿੱਤੀ ਹੋਈ ਸੀ ਫਿਰ?
ਸਿਕਿਉਰਿਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਿਕਿਉਰਿਟੀ ਨਾਲ ਸੀ ਰਾਤ ਵੀ।
ਦਸ ਨਾਲ।
ਹਾਂਜੀ, ਨਾਲ ਸੀ, ਪਰ ਅੱਗੋਂ ਇਹਨਾਂ ਨੇ ਫਾਇਰ ਕੀਤੇ ਆ, ਫਿਰ ਸਾਡੇ ਬੰਦੇ ਨੇ ਵੀ ਇੱਕ ਅੱਧਾ ਫਾਇਰ ਦੋ ਕੀਤੇ ਆ।
ਠੀਕ ਹੈ, ਲੱਗੇ ਨੇ।
ਗਨਮੈਨ ਨੇ, ਹਾਂਜੀ।
ਤੇ ਉਸ ਵੇਲੇ ਕੋਈ ਕਾਲ ਆਈ
ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ, ਮੈਨੂੰ ਕਾਲ ਆਈ ਆ ਚਾਰ ਵੱਜ ਕੇ ਕੁਛ ਮਿੰਟ ਦੇ ਉੱਤੇ ਤੇ ਬੋਲਦਾ, ਕਹਿੰਦਾ ਕਿ ਗਿਫਟ ਲੈ ਲਿਆ ਵਾ। ਮੈਂ ਕਿਹਾ ਕਾਹਦਾ ਗਿਫਟ? ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਆ। ਮੈਂ ਕਿਹਾ ਯਾਰ ਰਾਤ ਜਾਗਦੇ ਰਹੀਦਾ। ਤੇ ਮੇਰੇ ਲਾਗੇ ਐਸਐਚਓ ਸਾਹਿਬ ਹੀ, ਐਸਐਚਓ ਸਾਹਿਬ ਨੇ ਗੱਲ ਕੀਤੀ ਆ, ਗਾੜੀਓਂ ਗਾਲਾਂ ਕੱਢਣ ਲੱਗ ਪਿਆ। ਐਸਐਚਓ ਸਾਹਿਬ ਨੂੰ ਪਤਾ ਹੈ। ਹਾਂਜੀ, ਬਾਕੀ
ਇਹ ਜੀ ਸਰ, ਅੱਜ ਜਿਹੜਾ ਰਾਤ ਵਾਕਿਆ ਹੋਇਆ ਸਵੇਰੇ ਜੀ ਤੜਕੇ ਜੀ, ਉਸ ਬਾਰੇ।
ਇੱਕ ਹਰਸਿਮਰਤ ਮੁੰਡਾ ਆਪਣੇ ਇੱਥੋਂ ਦਾ ਵੈਰੋਕੇ ਦਾ, ਇਹਦਾ ਚਾਰ ਕੁ ਵਜੇ ਮੈਨੂੰ ਫੋਨ ਆਇਆ ਸੀ ਕਿ ਸਾਡੇ ਘਰੇ ਗੇਟ ਨੂੰ ਗੋਲੀਆਂ ਮਾਰਤੀਆਂ ਦੋ ਅਣਪਛਾਤੇ ਵਿਅਕਤੀ ਜਿਹੜੇ ਮੋਟਰਸਾਈਕਲ ਤੇ ਆਏ ਸੀ। ਤੇ ਮੈਂ ਉਸ ਵੇਲੇ ਉੱਥੇ ਪਹੁੰਚਿਆ ਸੀ। ਮੇਰੇ ਹੁੰਦਿਆਂ ਇਹਨੂੰ ਇੱਕ WhatsApp ਕਾਲ ਵੀ ਆਈ ਆ ਕਿ ਤੈਨੂੰ ਤੋਹਫਾ ਮਿਲ ਗਿਆ। ਤਾਂ ਫਿਰ ਇਹਨੇ ਕਾਲ ਸੁਣਨ ਤੋਂ ਬਾਅਦ ਉਹਨਾਂ ਕਾਲ ਬੰਦ ਕਰਤੀ। ਦੁਬਾਰਾ ਫੇਰ ਇਹਨੂੰ ਕਾਲ ਆਈ ਆ, ਉਹ ਕਾਲ ਵੀ ਸਾਰੀ ਮੈਂ ਸੁਣੀ ਆਪਣੇ। ਇਹਨੂੰ ਇਹਨਾਂ ਧਮਕੀਆਂ ਵੀ ਦਿੱਤੀਆਂ, ਗਾਲਾਂ ਵਾਲਾਂ ਵੀ ਕੱਢੀਆਂ ਇਹਨੂੰ।
ਤੇ ਬਾਕੀ ਅਸੀਂ ਮੁਕੱਦਮਾ ਦਰਜ ਕਰ ਲਿਆ ਤੇ ਦੋਸ਼ੀਆਂ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਵਾਸਤੇ ਟੀਮਾਂ ਲਾ ਦਿੱਤੀਆਂ।
ਕਿੰਨੇ ਫਾਇਰ ਹੋਏ ਜੀ?
ਇਹ ਛੇ ਰੌਂਦ ਫਾਇਰ ਹੋਏ ਆ, ਉਹ ਛੇ ਖੋਲ ਮਿਲੇ ਸਾਨੂੰ ਤੇ ਜਵਾਬੀ ਕਾਰਵਾਈ ਜਿਹੜਾ ਉਹਨਾਂ ਨੂੰ ਆਪਾਂ ਗਨਮੈਨ ਦਿੱਤਾ ਹੋਇਆ ਸੀ ਇੱਕ ਨਿਰਮਲ ਸਿੰਘ, ਉਹਨੇ ਵੀ ਦੋ ਰੌਂਦ ਫਾਇਰ ਕੀਤੇ ਆ ਤੇ ਪਰ ਇਹ ਭੱਜ ਗਏ।
ਤੇ ਗੋਲੀ ਚਲਾਉਣ ਦਾ ਕਾਰਨ ਕੀ ਸਰ?
ਫਿਰੌਤੀ ਮੰਗਦੇ ਜੀ ਪੰਜਾਹ ਲੱਖ ਰੁਪਈਆ ਇਹਨਾਂ ਤੋਂ।
ਤੇ ਪੁਲਿਸ ਨੇ ਸਖਤ ਦਿੱਤੀ ਹੋਈ ਆ।
ਹਾਂਜੀ,
ਕਿੰਨੇ ਕਰ ਦਿੱਤੇ?
ਇੱਕ ਗਨਮੈਨ ਦਿੱਤਾ ਹੋਇਆ ਜੀ
ਤੇ ਕਿੰਨੇ ਚਿਰ ਤੋਂ ਕਾਲ ਆ ਰਹੀ ਹੈ?
ਨਿਸ਼ਾਨ ਸਿੰਘ ਜੌੜੀਆਂ ਕਲਾਂ ਦਾ ਜੀ।
ਕਿੰਨੇ ਚਿਰ ਤੋਂ ਆ ਰਹੀਆਂ ਕਾਲਾਂ?
ਇੱਕ ਕਰੀਬ ਦੋ ਕੁ ਮਹੀਨੇ ਹੋ ਗਏ ਆ। ਆ
ਕਿੰਨੇ ਜਾਣੇ ਸੀਗੇ ਜੀ ਜਿਹੜੇ ਸਵੇਰੇ ਆਏ?
ਦੋ ਜਣੇ, ਦੋ ਜਣੇ ਮੋਟਰਸਾਈਕਲ ਤੇ।
ਕਹਿੰਦੇ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਆ, ਫੋਨ ਤੇ ਗੱਲ ਹੋਈ ਸਵੇਰੇ।
ਹਾਂਜੀ ਹਾਂਜੀ, ਮੇਰੇ ਨਾਲ ਵੀ ਗੱਲ।
ਹੁਣ ਪੁਲਿਸ ਕੀ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਏਗੀ?
ਅਸੀਂ ਟ੍ਰੇਸ ਕਰ ਰਹੇ ਇਹਨਾਂ ਨੂੰ, ਲਾਤੀਆਂ ਟੀਮਾਂ ਆਪਣੀਆਂ।